ਦੋਸਤੋ, ਮੈਂ ਸੁਣਾਉਣਾ ਤੁਹਾਨੂੰ ਇੱਕ ਸਟੋਰੀ। ਜਿਵੇਂ ਅਸੀਂ ਰੁਕੇ ਆਂ ਇੱਥੇ, ਹੈ ਨਾ, ਪਿੰਡ ਦਾ ਨਾਮ ਹੈਗਾ ਕੋਟ ਰੋਪੀ। ਕੋਟ ਰੋਪੀ ਪਿੰਡ ਹੈ ਜਿਹੜਾ, ਉਹ ਐਸ ਜਗ੍ਹਾ ਤੋਂ ਜਿੱਥੇ ਆਪਾਂ ਹੁਣ ਖੜ੍ਹੇ ਆਂ, ਇਸ ਤੋਂ ਜਿਵੇਂ ਮੈਂ ਹੁਣ ਆਹ ਤੁਹਾਨੂੰ ਦਿਖਾ ਰਿਹਾ ਕੈਮਰੇ ਦੇ ਵਿੱਚ, ਇਹ ਇਸ ਤਰ੍ਹਾਂ ਉੱਪਰ ਜਾ ਕੇ ਇੱਥੇ ਵਿਚਾਲੇ ਜੇ ਵਸਿਆ ਹੋਇਆ ਪਿੰਡ ਹੈ। 20 ਕੁ ਘਰਾਂ ਦਾ ਪਿੰਡ ਹੈ ਇਹ, 100 ਤੋਂ ਵੀ ਘੱਟ ਵੋਟ ਵਾਲਾ ਪਿੰਡ ਹੈ। ਤੇ ਇੱਥੇ ਦੇ ਲੋਕ ਗੁਜ਼ਾਰਾ ਕਿਵੇਂ ਕਰਦੇ ਨੇ? ਕੋਈ ਗੌਰਮੈਂਟ ਜਾਂ ਪ੍ਰਾਈਵੇਟ ਸੈਕਟਰ 'ਚ ਜੌਬ ਕਰ ਰਿਹਾ, ਕੋਈ ਆਪਣਾ ਕੰਮ ਕਰ ਰਿਹਾ, ਕੋਈ ਖੇਤੀ ਕਰ ਰਿਹਾ। ਤੇ ਇੱਕ ਵੀਰ ਨੇ ਆਹ ਦੇਖੋ ਢਾਬਾ ਖੋਲ੍ਹਿਆ ਇੱਥੇ। ਬਾਈ, ਕਿਆ ਨਾਮ ਹੈ ਢਾਬੇ ਦਾ?
Flood point.
Flood point ਹੈ। ਦੇਖੋ, ਇਹ ਬਾਈ ਨੇ ਬਹੁਤ ਵਧੀਆ ਚਾਹ ਪਾਣੀ ਸਾਨੂੰ ਆਮਲੇਟ ਵਗੈਰਾ ਦਿੱਤਾ, ਬੜਾ ਸਵਾਦ ਆਇਆ ਇਹਦੇ ਕੋਲ ਰੁਕ ਕੇ। ਤੇ ਮੌਸਮ ਵੀ ਵਧੀਆ ਹੋ ਗਿਆ ਖੁਸ਼ਗਵਾਰ, ਕਿਉਂਕਿ ਗਰਮੀ ਥੋੜ੍ਹੀ ਜਿਹੀ ਘਟ ਗਈ ਹੁਣ, ਬੱਦਲਵਾਈ ਜਿਹੀ ਹੋ ਗਈ। ਇਹ ਦੇਖੋ, ਸੜਕ ਤੋਂ ਇਹੋ ਜਿਹਾ ਵਿਊ ਹੈ ਇਹਦੇ ਢਾਬੇ ਦਾ, ਬਹੁਤ ਸੋਹਣਾ ਵਿਊ ਸਾਨੂੰ ਲੱਗਿਆ ਤੇ ਬੰਦੇ ਨੇ ਵਧੀਆ ਸਾਡੇ ਨਾਲ ਕੋਆਪਰੇਟ ਕੀਤਾ। ਇੱਥੇ ਆ ਕੇ ਗੱਡੀਆਂ ਰੁਕਦੀਆਂ ਨੇ, ਆਹ ਦੇਖੋ ਹੋਰ ਵੀ ਗੱਡੀਆਂ ਖੜ੍ਹੀਆਂ ਨੇ ਤੇ ਲੋਕ ਇੱਥੇ ਚਾਹ ਪਾਣੀ ਦਾ ਇੰਜੋਏ ਕਰਦੇ ਨੇ। ਮੌਸਮ ਵਧੀਆ। ਇਹ ਢਾਬਾ ਚਲਾਉਂਦਾ ਤੇ ਇੱਥੇ ਗੁਜ਼ਾਰਾ ਕਰਦਾ। ਐਵੇਂ ਲੋਕ ਗੁਜ਼ਾਰਾ ਕਰਦੇ ਨੇ ਜਿਹੜੇ ਪਹਾੜੀ ਨੇ। ਇਹ ਇਹਨਾਂ ਦੀ ਜ਼ਿੰਦਗੀ ਦਾ ਜਿਹੜਾ ਲੇਖਾ ਜੋਖਾ ਹੈ। ਜੇਕਰ ਤੁਸੀਂ ਵੀ ਇੱਥੋਂ ਲੰਘਦੇ ਹੋ ਤਾਂ 36 ਕਿਲੋਮੀਟਰ ਹੈ ਇਹ ਆਪਣਾ ਮੰਡੀ ਤੋਂ। ਤੇ ਅੱਗੇ ਆਪਾਂ ਹੁਣ ਜਾਵਾਂਗੇ ਬਰੋਟ ਵੈਲੀ ਤੇ 10 ਕਿਲੋਮੀਟਰ ਤੇ ਹੈਗਾ ਕਟਾਸਨੀ।
ਉਸ ਤੋਂ ਅੱਗੇ 30 ਕਿਲੋਮੀਟਰ ਅੱਗੇ।
30 ਕਿਲੋਮੀਟਰ ਅੱਗੇ ਬਰੋਟ ਵੈਲੀ ਹੈ ਤੇ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ।